ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਵੀਰਾਂ ਦਾ ਸਾਡੇ ਚੈਨਲ ਸ਼ਾਨ ਏ ਦਸਤਾਰ ਤੇ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਅਸੀਂ ਤੁਹਾਨੂੰ ਜਿਸ ਤਰ੍ਹਾਂ ਸਰਦਾਰ bhagat singh ਜੀ ਆਪਣੇ ਸਿਰ ਦੇ ਉੱਤੇ ਦਸਤਾਰ ਸਜਾਉਂਦੇ ਸੀ, ਉਹਨਾਂ ਦੀ ਦਸਤਾਰ ਵਰਗੀ ਪੱਗ ਤੁਸੀਂ ਕਿਸ ਤਰ੍ਹਾਂ ਸਜਾਉਣੀ ਹੈ ਆਪਣੇ ਸਿਰ ਤੇ, ਉਸ ਦੇ ਬਾਰੇ ਦੱਸਾਂਗੇ। ਸਭ ਤੋਂ ਪਹਿਲਾਂ ਤੁਸੀਂ ਆਪਣੇ ਸਿਰ ਦੇ ਉੱਤੇ ਦੋ ਮੀਟਰ ਦਾ ਪਰਨਾ ਬੰਨ੍ਹਣਾ, ਜਿਹੜਾ ਔਰੇਂਜ ਕਲਰ ਦਾ ਵੀਰ ਨੇ ਬੰਨ੍ਹਿਆ ਹੋਇਆ, ਅਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਉੱਪਰ ਦੀ ਪਰਨਾ ਬੰਨ੍ਹਣਾ ਵਾ, ਉਹਦੀ ਲੰਬਾਈ ਇਹਦੀ ਚਾਰ ਮੀਟਰ ਹੈ ਅਤੇ ਸਿੰਗਲ ਪਰਨਾ ਇਹ। ਅਤੇ ਜਿਹੜਾ ਕੱਪੜਾ ਹੈ ਇਹ ਫੁੱਲ ਵੈਲ ਕੱਪੜਾ, ਜਿਹਦੀ ਅੱਜ ਅਸੀਂ ਇਹ ਦਸਤਾਰ ਸਜਾਉਣ ਲੱਗੇ ਹਾਂ। ਇਸ ਪੱਗ ਲਈ ਅਸੀਂ ਪੂਣੀ ਨਹੀਂ ਕਰਨੀ, ਸਿਰਫ ਇਸ ਪੱਗ ਨੂੰ ਦੋਨੇ ਸਿਰਿਆਂ ਤੋਂ ਫੜ ਕੇ ਫੋਲਡ ਕਰ ਲੈਣਾ ਹੈ, ਤਾਂ ਜੋ ਸਾਡੇ ਜੋ ਇਸ ਪੱਗ ਦੇ ਵਿੱਚ ਵੱਟ ਨੇ ਉਹ ਵੀ ਵਧੀਆ ਪੈ ਸਕਣ। ਵੱਟਾਂ ਵਾਲੀ ਇਹ ਪੱਗ ਅਸੀਂ ਬੰਨਾਂਗੇ, ਜਿਸ ਤਰ੍ਹਾਂ ਸਰਦਾਰ bhagat singh ਜੀ ਆਪਣੇ ਸਿਰ 'ਤੇ ਸਜਾਉਂਦੇ ਸੀ ਪੱਗ, ਲੜ ਛੱਡਵੀਂ। ਸੋ ਇਸ ਪੱਗ ਦਾ ਜਿਹੜਾ ਬੰਨ੍ਹਣ ਦਾ ਤਰੀਕਾ, ਉਹ ਸਿੰਪਲ ਪੱਗ ਜਿਸ ਤਰ੍ਹਾਂ ਆਪਾਂ ਸਜਾਉਂਦੇ ਹਾਂ ਉਸ ਤਰ੍ਹਾਂ ਹੀ ਆ, ਬਸ ਜਿਹੜਾ ਤੁਸੀਂ ਲੜ ਰੱਖਣਾ ਹੈ ਉਹ ਲੜ ਥੋੜ੍ਹਾ ਵੱਡਾ ਰੱਖਣਾ, ਤਾਂ ਜੋ ਅਸੀਂ ਮੋੜ ਕੇ ਦੁਬਾਰਾ ਫੇਰ ਇਸ ਨੂੰ ਦਸਤਾਰ ਦੇ ਵਿੱਚ ਫੋਲਡ ਕਰ ਸਕੀਏ। ਇਸ ਤਰ੍ਹਾਂ ਤੁਸੀਂ ਲੜ ਥੋੜ੍ਹਾ ਜਿਹਾ ਵੱਡਾ ਰੱਖਣਾ, ਜਿਹੜਾ ਮੂੰਹ ਦੇ ਵਿੱਚ ਲੜ ਰੱਖਦੇ ਹਾਂ ਆਪਾਂ, ਅਤੇ ਬਾਕੀ ਹਲਕੇ ਹਲਕੇ ਦੇ ਵਿੱਚ ਵੱਟ ਪਾਈ ਜਾਣੇ ਨੇ, ਉੱਪਰ ਤੋਂ ਲੈ ਕੇ ਥੱਲੇ ਵੱਲ ਨੂੰ ਹੌਲੀ ਹੌਲੀ ਇਹਨਾਂ ਲੜਾਂ ਨੂੰ ਲੈ ਕੇ ਆਉਣਾ, ਅਤੇ ਹੱਥ ਦੇ ਨਾਲ ਜੋ ਵੀ ਸੈਟਿੰਗ ਹੈ ਇਸ ਦਸਤਾਰ ਦੀ ਤੁਸੀਂ ਹੱਥਾਂ ਦੇ ਨਾਲ ਕਰਨੀ ਹੈ, ਤਾਂ ਜੋ ਸਾਡੀ ਇਸ ਦਸਤਾਰ ਦੀ ਸ਼ੇਪ ਵੀ ਵਧੀਆ ਆਵੇ। ਸੋ ਇਸ ਤਰ੍ਹਾਂ ਅਸੀਂ ਇਸ ਲੜਾਂ ਨੂੰ ਹਲਕੇ ਹਲਕੇ ਵੱਟ ਪਹਿਲਾਂ ਹੀ ਇਹਨਾਂ ਵਿੱਚ ਪਏ ਹੋਏ ਨੇ, ਕਿਉਂਕਿ ਅਸੀਂ ਪੂਣੀ ਨਹੀਂ ਇਸ ਦੀ ਕਰਨੀ ਅਤੇ ਇਹਨੂੰ ਫੋਲਡ ਹੀ ਕਰਨਾ ਵਾ ਦੋਨੇ ਸਿਰਿਆਂ ਤੋਂ ਫੜ ਕੇ, ਅਤੇ ਉਸ ਤਰ੍ਹਾਂ ਸਿੱਧੇ ਹੀ ਇਹ ਲੜ ਲਗਾਈ ਜਾਣੇ ਨੇ। ਅਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਸਾਡਾ YouTube channel subscribe ਨਹੀਂ ਕੀਤਾ, ਉਹਨਾਂ ਨੂੰ ਵੀ ਬੇਨਤੀ ਆ ਵੀ ਕਿਰਪਾ ਕਰਕੇ ਸਾਡਾ ਚੈਨਲ ਸ਼ਾਨ ਏ ਦਸਤਾਰ ਜ਼ਰੂਰ ਸਬਸਕ੍ਰਾਈਬ ਕਰ ਲੈਣ ਅਤੇ ਨਾਲ ਹੀ ਬੈਲ ਆਈਕਨ ਨੂੰ ਜ਼ਰੂਰ ਦਬਾਉਣ, ਤਾਂ ਜੋ ਸਾਡੀ ਹਰ ਇੱਕ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਅਤੇ ਦੂਜੀ ਬੇਨਤੀ ਇਹ ਆ ਅਤੇ ਸਾਡੀ ਵੀਡੀਓ ਨੂੰ ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਆ ਕਰੋ, ਤਾਂ ਜੋ ਸਾਨੂੰ ਹਰ ਇੱਕ ਗੱਲ ਦਾ ਪਤਾ ਲੱਗ ਸਕੇ ਕਿ ਕਿਸ ਤਰ੍ਹਾਂ ਅਸੀਂ ਇਹ ਦਸਤਾਰ ਸਜਾਉਣੀ ਹੈ। ਅਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਲਾਸਟ ਲੜ ਤੁਸੀਂ ਇਸ ਤਰ੍ਹਾਂ ਸਿੱਧਾ ਹੀ ਲਗਾ ਦੇਣਾ ਹੈ ਅਤੇ ਸਾਈਡ 'ਤੇ ਇਹਨੂੰ ਫੋਲਡ ਕਰ ਦੇਣਾ ਹੈ। ਇਸ ਨੂੰ ਮੋੜ ਕੇ ਨਹੀਂ ਲਗਾਉਣਾ, ਇਹ ਇਸ ਤਰ੍ਹਾਂ ਹੀ ਚੌੜਾ ਲੜ ਆਵੇਗਾ। ਇਸ ਤਰ੍ਹਾਂ ਸਿੱਧਾ ਹੀ ਤੁਸੀਂ ਲਗਾ ਕੇ ਜੋ ਵੀ ਸੈਟਿੰਗ ਹੈ ਉਹ ਹੱਥਾਂ ਦੇ ਨਾਲ ਕਰ ਲੈਣੀ ਹੈ ਅਤੇ ਨਾਲ ਹੀ ਤੁਸੀਂ ਆਪਣਾ ਸਿਰ ਢੱਕ ਲੈਣਾ ਹੈ।
ਸਿਰ ਢੱਕਣ ਤੋਂ ਉਪਰੰਤ ਤੁਸੀਂ ਜੋ ਲੜ ਰੱਖਿਆ ਹੈ ਉਹਨੂੰ ਹਲਕਾ ਜਿਹਾ ਖਿੱਚਣਾ। ਖਿੱਚਣ ਤੋਂ ਬਾਅਦ 'ਚ ਹੱਥ ਦੇ ਨਾਲ ਸਾਰੀ ਸੈਟਿੰਗ ਕਰ ਸਕਦੇ ਹੋ, ਵੱਟਾਂ ਦੀ ਸੈਟਿੰਗ ਕਰ ਸਕਦੇ ਹੋ। ਇਹਦੇ ਵਿੱਚ ਤੁਸੀਂ ਬਾਜ ਦੀ ਵੀ ਸਹਾਇਤਾ ਲੈ ਸਕਦੇ ਹੋ। ਬਾਜ ਦੇ ਨਾਲ ਵੀ ਤੁਸੀਂ ਜੇ ਜ਼ਿਆਦਾ ਵੱਟ ਪਾਉਣੇ ਚਾਹੁੰਦੇ ਹੋ ਤਾਂ ਬਾਜ ਦੇ ਨਾਲ ਜ਼ਿਆਦਾ ਵੱਟ ਪਾ ਸਕਦੇ ਹੋ। ਬਾਕੀ ਤੁਸੀਂ ਹੱਥਾਂ ਦੇ ਨਾਲ ਹੀ ਇਹਦੀ ਸੈਟਿੰਗ ਕਰ ਸਕਦੇ ਹੋ। ਅਤੇ ਬਾਅਦ ਵਿੱਚ ਤੁਸੀਂ ਜੋ ਲੜ ਰੱਖਿਆ ਸੀ ਆਪਾਂ, ਇਹ ਲੜ ਤੁਸੀਂ ਵੱਡਾ ਰੱਖਣਾ ਥੋੜ੍ਹਾ ਜਿਹਾ, ਤਾਂ ਜੋ ਇਸ ਤਰ੍ਹਾਂ ਮੋੜ ਕੇ ਇਹ ਦੁਬਾਰਾ ਲਾਇਆ ਜਾਵੇ। ਇਸ ਨੂੰ ਬਿਲਕੁਲ ਪਿੱਛੇ ਨਹੀਂ ਲਗਾਉਣਾ, ਥੋੜ੍ਹਾ ਜਿਹਾ ਸਾਈਡ 'ਤੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਸ ਤਰ੍ਹਾਂ ਲਗਾਉਣਾ ਹੈ। ਸੋ ਸਾਰੇ ਵੀਰਾਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।